ਬਰਖਾਸਤ ਲੇਡੀ ਕਾਂਸਟੇਬਲ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਅਮਨਦੀਪ ਕੌਰ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਜੀ ਹਾਂ, ਅਚਾਨਕ ਅਮਨਦੀਪ ਕੌਰ ਦੀ ਸਿਹਤ ਖਰਾਬ ਹੋ ਗਈ, ਜਿਸ ਤੋਂ ਬਾਅਦ ਅਮਨਦੀਪ ਕੌਰ ਨੂੰ ਇਲਾਜ ਵਾਸਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਬਠਿੰਡਾ ਵਿਜੀਲੈਂਸ ਟੀਮ ਬਠਿੰਡਾ ਵੱਲੋਂ 2 ਦਿਨ ਪਹਿਲਾਂ ਗ੍ਰਿਫਤਾਰ ਕੀਤੀ ਗਈ ਤੇ 3 ਦਿਨ ਦੇ ਪੁਲਿਸ ਰਿਮਾਂਡ ਤੇ ਚੱਲ ਰਹੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਸਿਹਤ ਖਰਾਬ ਦੇ ਚੱਲਦਿਆਂ ਬਠਿੰਡਾ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੇ ਚੱਲਦੇ ਇਸ ਦੀ ਜਾਣਕਾਰੀ ਡਾਕਟਰ ਦੇ ਵੱਲੋਂ ਦਿੱਤੀ ਗਈ ਹੈ ਕਿ ਆਖਰ ਅਮਨਦੀਪ ਕੌਰ ਨੂੰ ਕਿਸ ਬਿਮਾਰੀ ਦੇ ਕਰਕੇ ਜਿਹੜਾ ਕਿ ਦਾਖਲ ਕਰਵਾਇਆ ਗਿਆ, ਆਖਰ ਕੀ ਹੋਇਆ ਸੀ ਜਿਸ ਦੇ ਚੱਲਦੇ ਅਮਨਦੀਪ ਕੌਰ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜੋ ਕਿ ਹਲੇ ਵੀ ਇਲਾਜ ਅਧੀਨ ਹੈ। ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸੋਫੀਆ ਗਰਗ ਹੈ। ਮੈਂ ਇੱਥੇ ਅੱਜ ਸਰਜੀਕਲ ਸਪੈਸ਼ਲਿਸਟ ਪੋਸਟਡ ਹਾਂ ਸਿਵਲ ਹਸਪੀਟਲ ਬਠਿੰਡਾ 'ਚ।
ਮਾਮਲਾ ਕਿੱਥੇ ਹੈ ਜਾਂਦੀ ਹੈ?
ਹਾਂ, ਸਾਡੇ ਕੋਲ ਇੱਕ ਪੇਸ਼ੈਂਟ ਨੂੰ ਲੈ ਕੇ ਆਇਆ ਗਿਆ ਹੈ। ਉਹਦੇ ਪੇਨ ਸੀਗਾ, ਕੱਲ ਸ਼ਾਮ ਨੂੰ ਉਹ ਦਾਖਲ ਕੀਤੇ ਸੀਗੇ। ਜਦੋਂ ਅਸੀਂ ਸਕੈਨ ਵਗੈਰਾ ਕਰਾਇਆ ਤਾਂ ਉਹਦੇ ਵਿੱਚ ਉਹਦੇ ਜਿਹੜੀ ਗੁਰਦੇ ਦੀ ਨਾਲੀ ਹੁੰਦੀ ਹੈ, ਉਹਦੇ ਵਿੱਚ ਪੱਥਰੀ ਆਈ ਹੈ। ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ। ਵੈਸੇ ਪੇਸ਼ੈਂਟ ਸਟੇਬਲ ਹੈ, ਪਰ ਟ੍ਰੀਟਮੈਂਟ ਚੱਲ ਰਿਹਾ ਹੈ।
ਡਿਸਚਾਰਜ ਕਰਤਾ ਗਿਆ?
ਨਹੀਂ, ਹਜੇ ਡਿਸਚਾਰਜ ਨਹੀਂ।
ਕੀ ਨਾਮ ਕੀ ਹੋ ਤੁਸੀਂ?
ਅਮਨ।
ਕੋਈ ਹੋਰ ਵੀ ਤਕਲੀਫ ਦੱਸੀ ਗਈ?
ਨਹੀਂ, ਸਿਰਫ ਪੇਨ ਐਬਡੋਮਨ ਨਾਲ ਹੀ ਆਇਆ ਹੈ, ਉਸ ਦੇ ਨਾਲ ਹੀ ਦਾਖਲ।
ਸੋ ਦੱਸਦੀ ਹੈ ਕਿ ਅਮਨਦੀਪ ਕੌਰ ਦੇ ਪੇਟ ਦੇ ਵਿੱਚ ਦਰਦ ਕਾਰਨ ਸਿਵਲ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਗਿਆ, ਇਲਾਜ ਚੱਲ ਰਿਹਾ। ਡਾਕਟਰ ਸੋਫੀਆ ਗਰਗ ਨੇ ਕਿਹਾ ਕਿ ਬਲੈਡਰ ਅਤੇ ਯੂਰੇਟਰ ਦੇ ਵਿੱਚ ਪੱਥਰੀ ਹੈ, ਇਸ ਵੇਲੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਹਲੇ ਉਸ ਨੂੰ ਹੋਰ ਕੋਈ ਸਮੱਸਿਆ ਨਹੀਂ। ਦਰਦ ਕਰਕੇ ਉਸ ਨੂੰ ਦਾਖਲ ਕਰਵਾਇਆ ਗਿਆ ਤੇ ਪਤਾ ਲੱਗਿਆ ਕਿ ਉਸ ਨੂੰ ਪੱਥਰੀ ਦੀ ਸ਼ਿਕਾਇਤ ਹੈ। Haqeeqat TV ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।